मेरी ना बना मित्रा, उसकी बना, इसकी बना गन्ने लाने वाले की। घलाड़ी में गन्ने लाई जांदा।
ਆਜਾ, ਆਜਾ। ਲੈ ਵੀ ਮਿੱਤਰੋ, ਆਪਾਂ ਨੇ ਗੁੜ ਸ਼ੱਕਰ ਬਣਵਾਇਆ। ਗੁੜ ਸ਼ੱਕਰ ਦਾ ਇਹਨਾਂ ਦਾ ਰਿਕਾਰਡ ਆ, ਬਿਲਕੁਲ ਵਧੀਆ ਗੁੜ ਆ ਇਹਨਾਂ ਦਾ, ਸ਼ੱਕਰ ਵੀ ਵਧੀਆ। ਮੈਨੂੰ 3 ਸਾਲ ਹੋ ਗਏ ਇੱਥੋਂ ਬਣਵਾ ਕੇ ਲੈ ਕੇ ਜਾਂਦੇ ਨੂੰ, ਭੋਰਾ ਨਾ ਗੁੜ ਖਰਾਬ ਹੋਇਆ, ਨਾ ਸ਼ੱਕਰ ਖਰਾਬ ਹੋਈ ਹੈ। ਇਹ ਹੈਗੀ ਸਮਰਾਲੇ ਤੋਂ ਮਾਛੀਵਾੜਾ ਰੋਡ ਤੇ ਪੂਰਨਾ ਪਿੰਡ ਦੇ ਅੱਡੇ ਦੇ ਕੋਲ ਆ ਘਲਾੜੀ। ਤੇ ਇੱਥੋਂ ਇੱਕ ਵਾਰ ਗੁੜ ਲਿਜਾ ਕੇ ਦੇਖੋ। ਜਿਹੜੇ ਆਮ ਆਪਾਂ ਗੱਲਾਂ ਕਰਦੇ ਨਾ ਘਲਾੜੀਆਂ ਤੇ ਉਹ ਵਿੱਚ ਕੈਮੀਕਲ ਜਿਹਾ ਪਾਉਂਦੇ, ਇੱਥੇ ਬਿਲਕੁਲ ਨਹੀਂ ਮਿਲੂਗਾ ਵੀਰ ਤੁਹਾਨੂੰ। ਇਹ ਕੋਈ ਉਹ ਜਿਹੜਾ ਕਹਿੰਦੇ ਨੇ ਭਿੰਡੀ ਦਾ ਪਾਣੀ, ਉਹ ਵੀ ਨਹੀਂ ਪਾਉਂਦੇ, ਸਿਰਫ ਮਿੱਠਾ ਸੋਡਾ ਲਾ ਕੇ ਮੈਲ ਨਿਖਾਰਦੇ ਆ। ਆਹ 3 ਸਾਲ ਹੋ ਗਏ ਮੈਨੂੰ ਇੱਥੋਂ ਗੁੜ ਲੈ ਕੇ ਜਾਂਦੇ ਨੂੰ। ਆਹ ਦਿਖਾ ਦੇ ਗੁੜ ਬਣਦਾ ਵੀ।
नेट पे डालोगे वीडियो?
ਨੰਬਰ ਕਿੰਨਾ ਇੱਥੇ ਦਾ ਬੰਦੇ ਦਾ?
नंबर बता दूंगी ना।
ਬਤਾ ਦਿਓ।
73।
ਕਿੰਨਾ?
73, आप बता दो ना।
ਫਿਰ ਵੀ ਦੱਸ ਦੇ, ਕਿੰਨਾ ਦਿਖਾ ਦੇ ਜਾਨੂੰ।
ना, यही बता देती हूँ, मैं बता दूँ।
ਕਿੰਨਾ ਨੰਬਰ?
73 73।
ਠੀਕ। ਕਿੰਨਾ? 4, ਠੀਕ। ਲੈ ਵੀ ਮਿੱਤਰੋ, ਇਹਨਾਂ ਦਾ ਨੰਬਰ ਹੈਗਾ 737512 06246। ਆਹ ਨੰਬਰ ਵੀ ਆਪਾਂ ਉੱਪਰ ਲਿਖ ਦਿੰਨੇ ਇਹਨਾਂ ਦਾ, ਇਹਨਾਂ ਨਾਲ ਕਰ ਲਿਓ ਗੱਲਬਾਤ ਤੇ ਕਿਸੇ ਨੇ ਗੁੜ ਲੈਣਾ ਹੋਵੇ। ਗੁੜ ਦਾ ਇਹਨਾਂ ਦਾ ਬਿਲਕੁਲ ਇੱਕ ਨੰਬਰ ਗੁੜ ਆ, ਕੋਈ ਕੈਮੀਕਲ ਵਾਲਾ ਇਹ 'ਚ ਹੈ ਨਹੀਂ। ਪਹਿਲੇ ਤੁਹਾਨੂੰ ਲੋਕੇਸ਼ਨ ਵੀ ਦਿਖਾ ਦਿੰਨੇ ਆ। ਆਹ ਰੋਡ ਜਾਂਦਾ ਸਮਰਾਲਾ ਮਾਛੀਵਾੜਾ, ਉਹ ਸਾਹਮਣੇ ਪੂਰਨੇ ਪਿੰਡ ਦਾ ਅੱਡਾ ਆ ਗਿਆ।
ਦੇਖੋ, ਬਜ਼ੁਰਗ ਗੁੜ ਲੈਣ ਆਏ ਨੇ। ਇੱਧਰ ਬੰਦਾ ਝੋਕਾ ਲਾਉਂਦਾ, ਉਧਰ ਸ਼ੱਕਰ ਤਿਆਰ ਕਰ ਹੁੰਦੀ ਹੈ, ਮਲਦਾ ਸ਼ੱਕਰ ਨੂੰ। ਇੱਧਰ ਸਾਡਾ ਗੁਰਵੀਰ ਗੁੜ ਖਾਣ ਆਇਆ ਘਲਾੜੀ ਤੇ। ਓਏ।